ਤੇ ਬਾਜ਼ ਦਾ ਨਾਂ ਗੁਰਫਤਿਹ ਸਿੰਘ ਹੈ ਜੀ। ਤੇ ਦੂਜਾ ਜੀ, ਇਹਦੇ ਰੱਖਣ ਦੇ ਕਾਰਨ ਬਹੁਤ ਆ, ਇਹ ਤੇ ਮੈਂ ਬਹੁਤ ਕੁਝ ਸਿੱਖਿਆ ਜੀ। ਇਹ ਮਾੜੀ ਜਿਹੀ ਗੱਲ ਤੋਂ ਹੌਸਲਾ ਨਹੀਂ ਹਾਰਦਾ। ਇਹ ਆਜ਼ਾਦੀ ਦਾ ਪ੍ਰਤੀਕ ਹੈ, ਨਾ ਇਹ ਪਿੰਜਰੇ ਵਿੱਚ ਰਹਿੰਦਾ ਤੇ ਨਾ ਇਹ ਗੁਲਾਮ ਰਹਿੰਦਾ। ਤੇ ਇਹ ਭੀੜ ਭੜਾਕੀ ਵਾਲੀ ਜਗ੍ਹਾ ਤੇ ਬੰਨ੍ਹੀ ਦਾ ਆ, ਨਹੀਂ ਤਾਂ ਓਪਨ ਹੀ ਰਹਿੰਦਾ ਆ। ਤੇ ਜ਼ਿਆਦਾ ਰੂਹ ਕਰਦੀ ਉੱਡਦਾ, ਮੋਢੇ ਤੇ ਬਹਿ ਜਾਂਦਾ, ਕਦੇ ਹੈਂਡਲ ਤੇ ਬਹਿ ਜਾਂਦਾ। ਮੈਂ ਹੁਣ ਉੱਥੋਂ ਆਇਆ ਤੇ ਹੈਂਡਲ ਤੇ ਬਹਿ ਕੇ ਸਾਰੀ ਵਾਟ ਆਇਆ। ਮੇਰੀ ਇਹ ਸੇਫਟੀ ਵੀ ਆ, ਜੇ ਮੈਨੂੰ ਕੋਈ ਟੱਚ ਕਰਦਾ, ਇਹ ਸਮਝਦਾ ਕਿ ਮੇਰੇ ਮਾਲਕ ਤੇ ਹਮਲਾ ਕਰ ਦਿੱਤਾ ਤੇ ਉਹਦੇ ਐਂਟੀ ਉਹ ਮਾਲਕ ਉਹਦੇ ਤੇ ਹਮਲਾ ਕਰਦਾ, ਇਹ ਮੂੰਹ ਨੂੰ ਪੈ ਜਾਂਦਾ ਆ।
ਇਹ ਗੁਰਫਤਿਹ ਨੂੰ ਦੇਖਦੇ ਆਂ, ਜਿੱਦਾਂ ਹੀ ਤੁਸੀਂ ਰੁਕੇ ਹੋ, ਵੇਖੋ ਭੀੜ ਵੀ ਲੱਗ ਗਈ।
ਇਹ ਇਦਾਂ ਹੀ ਹੁੰਦੀ ਆ ਜੀ। ਮੈਂ ਤਕਰੀਬਨ ਇੱਥੇ 4 ਘੰਟੇ ਤੇ ਨਵਾਂ ਸ਼ਹਿਰੋਂ 4 ਘੰਟੇ 'ਚ ਪਹੁੰਚਾ ਜੀ। ਫੋਟੋ ਖਿੱਚਣ ਵਾਲਿਆਂ ਦਾ ਆਹੀ ਹਾਲ ਸੀਗਾ ਜੀ।
ਇਹ ਸ਼ੌਂਕ ਸੀਗਾ ਜਾਂ ਕਿਵੇਂ, ਬਚਪਨ ਤੋਂ ਇਹ ਛੋਟਾ ਲਿਆਂਦਾ ਸੀ, ਕਿਵੇਂ?
ਨਹੀਂ ਜੀ, ਇਹ ਮੇਲ ਮੇਰਾ ਇਦਾਂ ਹੋਇਆ ਜੀ, ਮੈਂ ਬਾਹਰ ਰਿਹਾ ਦੁਬਈ ਦੇ ਵਿੱਚ, ਉੱਥੇ ਸ਼ੇਖਾਂ ਨੇ ਬਾਜ਼ ਰੱਖੇ ਹੋਏ ਸੀਗੇ, ਉੱਥੋਂ ਮੈਨੂੰ ਸ਼ੌਂਕ ਪਿਆ ਤੇ ਮੈਂ ਅਸਾਮ ਤੋਂ ਮੰਗਾਇਆ ਜੀ ਇਹ।
The unmute ਦੇਖ ਰਹੇ ਹੋ ਤੁਸੀਂ, ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ Shri Anandpur Sahib ਦੇ ਗਲਿਆਰੇ ਦੇ ਵਿੱਚ ਅਸੀਂ ਘੁੰਮ ਰਹੇ ਹਾਂ, ਤਾਂ ਤਮਾਮ ਤਰੀਕੇ ਦੀਆਂ ਸੰਗਤਾਂ ਦਿਖ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਸਮਾਗਮ ਹੋਣੇ ਨੇ। ਹੁਣੀ ਭਾਈ ਮਤੀ ਦਾਸ ਜੀ ਟੈਂਟ ਸਿਟੀ ਤੋਂ ਹੋ ਕੇ ਆਏ ਹਾਂ, ਤਾਂ ਸਾਨੂੰ ਰਸਤੇ ਦੇ ਵਿੱਚ ਇੱਕ ਸਿੰਘ ਸਾਹਿਬ ਮਿਲੇ ਨੇ, ਤਾਂ ਤੁਸੀਂ ਦੇਖ ਸਕਦੇ ਹੋ, ਬਾਜ ਇਹਨਾਂ ਦੇ ਕੋਲ ਹੈਗਾ। ਕੀ ਨਾਮ ਹੈ ਸਿੰਘ ਸਾਹਿਬ ਜੀ ਤੁਹਾਡਾ?
ਮੇਰਾ ਨਾਮ ਜੋਗਾ ਸਿੰਘ ਭੰਗਲ ਹੈ।
ਜੋਗਾ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲਾ ਜੀ। ਤੇ ਨਾਲ ਮੇਰਾ ਛੋਟਾ ਜਿਹਾ ਪਿੰਡ ਹੈ। ਤੇ ਬਾਜ ਦਾ ਨਾਮ ਗੁਰਫਤਿਹ ਸਿੰਘ ਹੈ ਜੀ। ਤੇ ਦੂਜਾ ਜੀ, ਇਹਦੇ ਰੱਖਣ ਦੇ ਕਾਰਨ ਬਹੁਤ ਆ, ਇਹ ਤੇ ਮੈਂ ਬਹੁਤ ਕੁਝ ਸਿੱਖਿਆ ਜੀ। ਇਹ ਮਾੜੀ ਜਿਹੀ ਗੱਲ ਤੋਂ ਹੌਸਲਾ ਨਹੀਂ ਹਾਰਦਾ। ਇਹ ਆਜ਼ਾਦੀ ਦਾ ਪ੍ਰਤੀਕ ਹੈ, ਨਾ ਇਹ ਪਿੰਜਰੇ ਵਿੱਚ ਰਹਿੰਦਾ ਤੇ ਨਾ ਇਹ ਗੁਲਾਮ ਰਹਿੰਦਾ। ਤੇ ਇਹ ਭੀੜ ਭੜਾਕੀ ਵਾਲੀ ਜਗ੍ਹਾ ਤੇ ਬੰਨ੍ਹੀ ਦਾ ਆ, ਨਹੀਂ ਤਾਂ ਓਪਨ ਹੀ ਰਹਿੰਦਾ ਆ। ਤੇ ਜ਼ਿਆਦਾ ਰੂਹ ਕਰਦੀ ਉੱਡਦਾ, ਮੋਢੇ ਤੇ ਬਹਿ ਜਾਂਦਾ, ਕਦੇ ਹੈਂਡਲ ਤੇ ਬਹਿ ਜਾਂਦਾ। ਮੈਂ ਹੁਣ ਉੱਥੋਂ ਆਇਆ ਤੇ ਹੈਂਡਲ ਤੇ ਬਹਿ ਕੇ ਸਾਰੀ ਵਾਟ ਆਇਆ। ਤੇ ਇਸ ਕਰਕੇ ਮੇਰੀ ਇਹ ਸੇਫਟੀ ਵੀ ਆ, ਜੇ ਮੈਨੂੰ ਕੋਈ ਟੱਚ ਕਰਦਾ, ਇਹ ਸਮਝਦਾ ਕਿ ਮੇਰੇ ਮਾਲਕ ਤੇ ਹਮਲਾ ਕਰ ਦਿੱਤਾ ਤੇ ਉਹਦੇ ਐਂਟੀ ਉਹ ਮਾਲਕ ਉਹਦੇ ਤੇ ਹਮਲਾ ਕਰਦਾ, ਇਹ ਮੂੰਹ ਨੂੰ ਪੈ ਜਾਂਦਾ ਆ। ਤੇ ਇਸ ਕਰਕੇ ਮੇਰੀ ਬਹੁਤ ਸੇਫਟੀ ਵੀ ਰੱਖਦਾ ਆ ਤੇ ਮੇਰੇ ਨਾਲ ਰਹਿੰਦਾ ਆ ਜੀ। ਤੇ
ਤੁਹਾਡੇ ਇਹ ਗੁਰਫਤਿਹ ਨੂੰ ਦੇਖਦੇ ਆਂ, ਜਿੱਦਾਂ ਹੀ ਤੁਸੀਂ ਰੁਕੇ ਹੋ, ਵੇਖੋ ਭੀੜ ਵੀ ਲੱਗ ਗਈ।
ਹਾਂਜੀ, ਇਹ ਇਦਾਂ ਹੀ ਹੁੰਦੀ ਆ ਜੀ। ਮੈਂ ਤਕਰੀਬਨ ਇੱਥੇ 4 ਘੰਟੇ ਤੇ ਨਵਾਂ ਸ਼ਹਿਰੋਂ 4 ਘੰਟੇ 'ਚ ਪਹੁੰਚਾ ਜੀ। ਫੋਟੋ ਖਿੱਚਣ ਵਾਲਿਆਂ ਦਾ ਆਹੀ ਹਾਲ ਸੀਗਾ ਜੀ, ਰਸ਼ ਹੁੰਦਾ ਜੀ। ਫਿਰ ਹੁਣ ਮੈਂ ਤਖਤ ਸਾਹਿਬ ਤੋਂ ਆਇਆ, ਉੱਥੇ ਵੀ ਇਦਾਂ ਹੀ ਸੀਗਾ ਜੀ। ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਉੱਥੇ ਵੀ ਇਦਾਂ ਹੀ ਸੀਗਾ। ਤੇ ਮੈਂ ਇੱਥੇ 9 ਵਜੇ ਦਾ ਆਇਆ ਤੇ ਹੁਣ ਤੁਹਾਡੇ ਸਾਹਮਣੇ ਚੱਲਣਾ, ਟਾਈਮ ਦੇਖ ਲਓ ਕਿੰਨਾ ਹੋ ਗਿਆ।
ਨਹੀਂ, ਇਹ ਸ਼ੌਂਕ ਸੀਗਾ ਜਾਂ ਕਿਵੇਂ, ਬਚਪਨ ਤੋਂ ਇਹ ਛੋਟਾ ਲਿਆਂਦਾ ਸੀ, ਕਿਵੇਂ?
ਨਹੀਂ ਜੀ, ਇਹ ਮੇਲ ਮੇਰਾ ਇਦਾਂ ਹੋਇਆ ਜੀ, ਮੈਂ ਬਾਹਰ ਰਿਹਾ ਦੁਬਈ ਦੇ ਵਿੱਚ, ਉੱਥੇ ਸ਼ੇਖਾਂ ਨੇ ਬਾਜ਼ ਰੱਖੇ ਹੋਏ ਸੀਗੇ, ਉੱਥੋਂ ਮੈਨੂੰ ਸ਼ੌਂਕ ਪਿਆ ਤੇ ਮੈਂ ਅਸਾਮ ਤੋਂ ਮੰਗਾਇਆ ਜੀ ਇਹ। ਤੇ ਹੁਣ ਮੇਰੇ ਕੋਲ ਦੋ ਬਾਜ਼ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਰਹਿਣ ਡਏ ਆ। ਤੇ ਇਹਨਾਂ ਜੇ ਕਿਸੇ ਨੇ ਰੱਖਣਾ, ਇਹਦੇ ਰਹਿਣ ਸਹਿਣ ਦੀ, ਖਾਣ ਪੀਣ ਦੀ ਨੌਲੇਜ ਹੋਵੇ ਫੇਰ ਰੱਖ ਸਕਦੇ ਆ, ਨਹੀਂ ਤਾਂ ਸਾਲ ਦੇ ਵਿੱਚ ਵਿੱਚ ਮਰ ਜਾਂਦਾ।
ਤੇ ਜੇ ਤੁਹਾਨੂੰ ਇਹਦੇ ਬਾਰੇ ਪੂਰੀ ਨੌਲੇਜ ਹੈ, ਕਿੱਦਾਂ ਦੇ ਮੌਸਮ 'ਚ ਰਹਿਣਾ, ਕਿੱਦਾਂ ਇਹਨੂੰ ਰੱਖਣਾ। ਹੁਣ ਮੈਂ ਇਹਨੂੰ ਕਦੇ ਕਿਤੇ ਛੱਡਦਾ ਨਹੀਂ ਹੈਗਾ, ਜਿੱਥੇ ਜਾਣਾ ਇਹਨੂੰ ਨਾਲ ਲੈ ਕੇ ਜਾਣਾ। ਤੇ ਇਹ ਵੀ ਚਾਹੁੰਦਾ ਕਿ ਮੈਂ ਘੁੰਮਾਂ ਫਿਰਾਂ। ਤੇ ਜੇ ਹੁਣ ਆਪਾਂ ਇਹਨੂੰ ਘਰੇ ਹੀ ਕੈਦ ਕਰ ਦਿੱਤਾ, ਫਿਰ ਤਾਂ ਉਹ ਕੋਈ ਆਜ਼ਾਦੀ ਦਾ ਪ੍ਰਤੀਕ ਨਹੀਂ ਰਹਿ ਜਾਂਦਾ। ਉਹ ਤਾਂ ਫਿਰ ਇੱਦਾਂ ਵੀ ਬੰਦਸ਼ਾਲਾ ਹੋ ਗਿਆ ਵੀ ਕਿਤੇ ਇੱਧਰ ਨਹੀਂ ਜਾਣਾ। ਕਿ ਹੁਣ ਮੇਰੇ ਨਾਲ ਨਵੇਂ ਸ਼ਹਿਰ ਤੋਂ ਆਇਆ, ਜਾਂ ਮੈਂ ਕਿਤੇ ਹੋਰ ਵੀ ਜਾਂਦਾ, ਉੱਥੇ ਵੀ ਨਾਲ ਜਾਂਦਾ ਜੀ ਇਹ।
ਇਹਨੂੰ ਵੀ ਦੁਬਈ ਤੋਂ ਲਿਆਂਦਾ ਕਿ ਇਹ ਇੱਥੋਂ?
ਨਹੀਂ ਜੀ, ਇਹ ਅਸਾਮ ਤੋਂ ਮੰਗਾਇਆ ਜੀ, ਅਸਾਮ ਤੋਂ ਮੰਗਾਇਆ ਜੀ। ਹਾਂਜੀ, ਤੇ ਇਸ ਕਰਕੇ ਮੈਂ ਸ਼ੌਂਕ ਦੇ ਨਾਲ ਰੱਖਿਆ। ਗੁਰੂ ਮਹਾਰਾਜ ਦੀ ਇਹ ਨਿਸ਼ਾਨੀ ਆ ਤੇ ਇੱਕ ਸਾਡੇ ਪੰਜਾਬ ਦੀ ਇਹ ਵਿਰਾਸਤ ਹੈ। ਤੇ ਸਾਡੀ ਵਿਰਾਸਤ ਅੱਜ ਉਹ ਫਸਲਾਂ ਨੂੰ ਜ਼ਹਿਰ ਪੈਂਦਾ, ਉਹਦੇ ਕਰਕੇ ਬਹੁਤ ਪੰਛੀ ਜਿਹੜੇ ਖਤਮ ਹੋ ਚੁੱਕੇ ਆ। ਤੇ ਲੇਕਿਨ ਬਾਜ ਹੈਗੇ ਆ, ਪਰ ਅਸੀਂ ਲੋਕਾਂ ਨੇ ਸੰਭਾਲੇ ਨਹੀਂ। ਫਿਰ ਵੀ ਹੈਗੇ ਆ, ਲੇਕਿਨ ਬਹੁਤ ਵੱਡੇ ਆ, ਲੇਕਿਨ ਉਹ ਸਾਡੇ ਤੁਹਾਡੇ ਮਤਲਬ ਨਜ਼ਦੀਕ ਨਹੀਂ ਆਉਂਦੇ।
ਹੋਰ ਵੀ ਕਈ ਸਿੰਘਾਂ ਨੇ ਰੱਖੇ ਹੋਏ ਨੇ। ਤੁਹਾਡੇ ਇਸ ਗੁਰਫਤਿਹ ਨੂੰ ਦੇਖਣ ਜਾਂ ਹੋਰ ਸਿੰਘ ਵੀ ਤੁਹਾਨੂੰ ਮਿਲਦੇ ਹੋਣਗੇ, ਆਉਂਦੇ ਹੋਣਗੇ ਜਾਂ ਤਕਨੀਕ ਪੁੱਛਦੇ ਹੋਣਗੇ, ਜਿਵੇਂ ਤੁਸੀਂ ਦੱਸਦੇ ਹੋ ਕਿ ਦੁਬਈ ਦੇ ਵਿੱਚ ਤੁਸੀਂ ਸਿੱਖਿਆ ਹੈਗਾ।
ਹਾਂਜੀ ਹਾਂਜੀ, ਤੇ ਇਹਦਾ ਕੋਈ ਡਾਕਟਰੀ ਇਲਾਜ ਨਹੀਂ ਹੈਗਾ, ਇਹ ਆਪਣਾ ਇਲਾਜ ਖੁਦ ਕਰ ਲੈਂਦਾ ਆ। ਤੇ ਇਹ ਖੁਰਾਕ ਤੇ ਹੀ ਡਿਪੈਂਡ ਆ। ਜੇ ਇਹਨੂੰ ਕੋਈ ਪ੍ਰੋਬਲਮ ਲੱਗਦੀ ਆ, ਇਹਨੇ ਇੱਕ ਦੋ ਦਿਨ ਖੁਰਾਕ ਛੱਡ ਦੇਣੀ ਆ ਤੇ ਉਹ ਤੋਂ ਬਾਅਦ ਇਹਨੇ ਹੌਲੀ ਹੌਲੀ ਆਪਣਾ ਸਹੀ ਹੋ ਜਾਣਾ ਤੇ ਫੇਰ ਖੁਰਾਕ ਸ਼ੁਰੂ ਕਰਨੀ ਆ। ਇਹ ਨਹੀਂ ਕਿ ਹੁਣ ਨਾ ਸ਼ਾਮ ਨੂੰ ਦਿਨ ਆਥਮ ਜਾਂਦਾ, ਖਾਣਾ ਨਹੀਂ ਖਾਣਾ, ਭਾਵੇਂ ਇਹਦੇ ਮੂਹਰੇ ਜੋ ਮਰਜ਼ੀ ਰੱਖ ਦਿਓ, ਟੱਚ ਵੀ ਨਹੀਂ ਕਰਨਾ, ਸਵੇਰ ਨੂੰ ਉੱਦਾਂ ਦਾ ਹੀ ਚੱਕ ਲਓ। ਤੇ ਇਹ ਡਿਸਪਲਿਨ ਦੇ ਵਿੱਚ ਰਹਿੰਦਾ ਆ। ਸਾਡੇ ਇਨਸਾਨਾਂ ਦਾ ਕੋਈ ਡਿਸਪਲਿਨ ਨਹੀਂ। ਇਹ ਪੰਛੀਆਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਫਿਰ ਜਦ ਇਹਨਾਂ ਨਾਲ ਆਪਾਂ ਪਿਆਰ ਕਰੋਗੇ, ਇਹ ਇਨਸਾਨਾਂ ਨਾਲੋਂ ਵੱਧ ਵੀ ਪਿਆਰ ਕਰਦਾ ਆ। ਤੇ ਹੁਣ ਤੁਸੀਂ ਦੇਖ ਲਓ, ਤੁਸੀਂ ਕਰੋ, ਤੁਹਾਡੇ ਕੋਲ ਇਹਨੇ ਆਉਣਾ ਨਹੀਂ। ਲਓ, ਮੇਰੇ ਸਰੀਰ ਦੀ ਚਮੜੀ ਦਾ ਜਾਂ ਰੱਖ ਲਓ ਜਾਂ ਵਾਈਬ੍ਰੇਸ਼ਨ ਦਾ ਹਿਸਾਬ ਰੱਖ ਲਓ, ਮੇਰੇ ਕੋਲ ਰਹਿਣਾ। ਤੇ ਜੇ ਕੋਈ ਬੰਦਾ ਜ਼ਬਰਦਸਤੀ ਪਊਗਾ ਤੇ ਇਹਨਾਂ ਹਮਲਾ ਕਰ ਦੇਣਾ। ਹਾਂਜੀ, ਇਸ ਕਰਕੇ ਖੁਰਾਕ ਜੀ ਇਹ ਉੱਦਾਂ ਇਹਦੇ ਮਾਸ ਖਾਂਦੇ ਆ, ਮਾਸ ਇਹ ਪਰ ਆਪ ਸ਼ਿਕਾਰ ਕਰਕੇ ਖਾਂਦੇ ਆ।
ਤੇ ਖੁਰਾਕ ਵਗੈਰਾ ਕੀ?
ਜੇ ਇਹਨੂੰ ਉੱਦਾਂ ਆਪਾਂ ਪਾਵਾਂਗੇ, ਨਹੀਂ ਖਾਂਦਾ।
ਤੁਸੀਂ ਆਪ ਪਾਉਂਦੇ ਹੋ ਕਿ ਸ਼ਿਕਾਰ?
ਨਹੀਂ, ਮੈਂ ਨਹੀਂ ਇਹਨੂੰ ਮਾਸ ਨਹੀਂ ਪਾਉਂਦਾ, ਮੈਂ ਇਹਨੂੰ ਪਨੀਰ ਵਗੈਰਾ ਇਦਾਂ ਦਾ ਸਮਾਨ ਦਿੰਦਾ ਜੀ। ਹਾਂਜੀ, ਮਾਸ ਖਾਊਗਾ ਤਾਂ ਆਪਣਾ ਸ਼ਿਕਾਰ ਕਰਕੇ ਖਾਊਗਾ ਜੀ, ਇਹ ਕਿਸੇ ਤੇ ਮੁਹਤਾਜ ਨਹੀਂ ਹੁੰਦਾ। ਸਭ ਤੋਂ ਵੱਡੀ ਨਹੀਂ, ਹਜੇ ਸ਼ਿਕਾਰ ਲਾਇਆ ਨਹੀਂ ਜੀ।
ਦਾ ਸ਼ਿਕਾਰ ਕਰਦਾ?
ਫੇਰ ਇਹਨੇ ਇਦਾਂ ਵੀ ਜਾਂ ਸ਼ਿਕਾਰ ਕਰ ਲੈਣਾ, ਫਿਰ ਇਦਾਂ ਆਪਣੇ ਕੋਈ ਨਾ ਪੰਛੀਆਂ ਮਗਰ ਜਾਣਾ, ਸ਼ਿਕਾਰ ਦੇ ਮਗਰ ਜਾਊਗਾ। ਤੇ ਇਸ ਕਰਕੇ ਇਹਨੂੰ ਸ਼ਿਕਾਰ ਨਹੀਂ ਹਜੇ ਕਰਾਇਆ। ਹਜੇ ਤਕਰੀਬਨ ਇਹਦੀ 2 ਸਾਲ ਦੀ ਉਮਰ ਹੋਈ ਆ ਤੇ ਹਜੇ ਤਾਂ ਇਹਨੂੰ ਬਹੁਤ ਵੱਡਾ ਹੋ ਜਾਣਾ। 35 ਸਾਲ ਪਹਿਲਾਂ ਉਮਰ ਹੁੰਦੀ ਹੈ ਜਦੋਂ ਚੁੰਝ ਤੇ ਫੰਗ ਤੋੜ ਲੈਂਦਾ, ਉਹ ਤੋਂ ਬਾਅਦ 35 ਸਾਲ ਫੇਰ ਕੱਢਦਾ। 70 ਸਾਲ ਦੀ ਇਹਦੀ ਏਜ ਆ, 70 ਸਾਲ ਤੱਕ ਇਹ ਜੀਵਤ ਰਹਿੰਦਾ ਆ। ਤੇ ਜੇ ਆਪਾਂ ਜਿੰਨੀ ਇਹਦੀ ਸੰਭਾਲ ਕਰਾਂਗੇ, ਆਪਣੇ ਵਾਂਗਰ ਹੀ ਇਨਸਾਨ ਦਾ ਜਦੋਂ ਆਪਾਂ ਬੱਚੇ ਸਾਂਭਦੇ ਹਾਂ, ਜੇ ਉਹਨੂੰ ਉੱਦਾਂ ਸਾਂਭਾਂਗੇ, ਫੇਰ ਇਹ ਤੁਹਾਡਾ ਸਾਥ ਦਿੰਦਾ ਪੂਰਾ ਜੀ।
ਤੁਸੀਂ ਹੁਣ ਨਵਾਂ ਸ਼ਹਿਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਕਿਸੇ ਸਮਾਗਮ ਲਈ ਆਏ ਸੀ ਜਾਂ ਵੈਸੇ?
ਨਹੀਂ, ਮੈਂ ਦਰਸ਼ਨ ਕਰਨ ਆਇਆ ਸੀਗਾ, ਸ਼ਤਾਬਦੀ ਤੋਂ ਪਹਿਲਾਂ ਆਇਆ। ਹੁਣ ਮੈਂ ਕੀਰਤਪੁਰ ਸਾਹਿਬ ਜਾਵੇ, ਕੀਰਤਪੁਰ ਸਾਹਿਬ ਪਰਿਵਾਰ ਵਿਛੋੜਾ, ਫਿਰ ਭੱਠਾ ਸਾਹਿਬ, ਫਿਰ ਵਾਪਸੀ ਆ ਜੀ।
ਤੇ ਗੁਰਫਤਿਹ ਨਾਲ ਹੀ ਜਾਂਦਾ ਜਿੱਥੇ ਜਾਂਦੇ ਹੋ?
ਸਾਹਮਣੇ ਹੀ ਆ ਜੀ, ਮੋਟਰ ਬੈਠਾ ਸੀ, ਦੇਖਿਆ ਹੀ ਆ। ਮੋਟਰਸਾਈਕਲ ਤੇ ਬਹਿ ਜਾਂਦਾ, ਮੈਨੂੰ ਇਹਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਤੇ ਜ਼ਿਆਦਾ ਇਹਦੀ ਰੂਹ ਕਰਨੀ ਮੋਢੇ ਤੇ ਬਹਿ ਜਾਣਾ, ਜ਼ਿਆਦਾ ਹੀ ਨਹੀਂ ਰੂਹ ਕਰਨੀ ਤੇ ਨਾਲ ਉੱਡਣ ਲੱਗ ਪੈਣਾ। ਬੰਨਿਆ ਇਸ ਕਰਕੇ ਕਿ ਵੀ ਜਦੋਂ ਇੱਦਾਂ ਹੁਣ ਭੀੜ ਹੋ ਜਾਂਦੀ ਆ, ਫਿਰ ਇਹ ਹਮਲਾ ਕਰਨ ਦੀ ਕੋਸ਼ਿਸ਼ ਕਰਦਾ। ਇਹਨੂੰ ਹੁਣ ਲੱਗਦਾ ਇਹ ਬੰਦਾ ਨਾ ਇਹਦੇ ਤੇ ਹਮਲਾ ਕਰ ਦੇਵੇ, ਦੂਜੇ ਪਾਸੇ ਇਹਨੂੰ ਲੱਗਦਾ ਇਹ ਨਾ ਹਮਲਾ ਕਰ ਦੇਵੇ, ਫਿਰ ਉਹ ਮੇਰੀ ਸੇਫਟੀ ਲਈ ਦੂਜੇ ਬੰਦੇ ਨੂੰ ਪੈਂਦਾ ਹੈ। ਪਰ ਇਹ ਪਊਗਾ ਫਿਰ ਅੱਖਾਂ ਨੂੰ ਪੈਂਦਾ ਜੀ ਕਿ ਅਗਲਾ ਭੱਜ ਨਾ ਸਕੇ।
ਹਾਂਜੀ, ਚਲੋ ਵਾਹਿ ਖਾਲਸਾ, waheguru ji ਕੀ ਫਤਿਹ।
ਤਾਂ ਤੁਸੀਂ ਦੇਖਿਆ, ਲਗਾਤਾਰ ਸ਼੍ਰੀ ਅਨੰਦਪੁਰ ਸਾਹਿਬ ਪਵਿੱਤਰ ਧਰਤੀ ਦੇ ਉੱਪਰ the unmute the team ਮੌਜੂਦ ਹੈਗੀ ਹੈ। ਤਾਂ ਹਰ ਇੱਕ ਸ਼ਹਿਰ ਦੇ ਵਿੱਚ ਜੋ ਸਮਾਗਮ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਕੰਮ ਹੋ ਰਹੇ ਨੇ, ਤਾਂ ਉੱਥੇ ਸ਼ੇਖ ਜਿਹੜੇ ਨੇ ਉਹ ਬਾਜ ਰੱਖਦੇ ਨੇ ਤੇ ਉੱਥੇ ਉਹਨਾਂ ਨੇ ਟ੍ਰੇਨਿੰਗ ਲਈ। ਤੇ ਜੋ ਗੁਰਫਤਿਹ ਸਿੰਘ ਨਾਂ ਦਾ ਬਾਜ ਇਹਨਾਂ ਸਿੰਘ ਸਾਹਿਬ ਕੋਲੇ ਹੈ, ਤਾਂ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਨੂੰ ਉਹਨਾਂ ਵੱਲੋਂ ਵੈਜੀਟੇਰੀਅਨ ਖਾਣਾ ਦਿੱਤਾ ਜਾਂਦਾ। ਫਿਲਹਾਲ ਉਹ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਨੂੰ, ਗੁਰਫਤਿਹ ਸਿੰਘ ਨੂੰ ਉਹ ਕੈਦ ਨਹੀਂ ਰੱਖਦੇ, ਆਜ਼ਾਦ ਰਹਿੰਦਾ ਤੇ ਉਹਨਾਂ ਦੇ ਨਾਲ ਹੀ ਹਰ ਥਾਂ ਤੇ, ਹਰ ਗੁਰਦੁਆਰਾ ਸਾਹਿਬ ਉਹਨਾਂ ਦੇ ਨਾਲ ਇਹ ਦਰਸ਼ਨਾਂ ਦੇ ਲਈ ਜਾਂਦਾ। ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਦੇ ਨਾਲ the unmute ਲਈ ਵਰੁਣ ਭੱਟ।